ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਆਹ ਸਕਰੀਨ ਦੇ ਉੱਪਰ ਆਪਾਂ ਵੱਖ-ਵੱਖ ਪ੍ਰੋਡਕਟਸ ਦੇਖ ਰਹੇ ਹਾਂ ਜਿਹੜੇ ਗਲਾਈਫੋਸੇਟ ਰਸਾਇਣ ਤੋਂ ਬਣੇ ਹੋਏ ਨੇ, ਜਾਂ ਜਿਹਨੂੰ ਅਸੀਂ ਆਮ ਭਾਸ਼ਾ 'ਚ ਰਾਉਂਡ ਅਪ ਕਹਿ ਦਿੰਦੇ ਹਾਂ। ਰਾਉਂਡ ਅਪ ਤੋਂ ਇਲਾਵਾ ਹੋਰ ਬਹੁਤ ਸਾਰੇ ਬ੍ਰੈਂਡਾਂ ਦੇ ਨਾਮ ਦੇ ਉੱਪਰ ਇਹ ਰਸਾਇਣ ਹੈ ਜਿਹੜਾ ਉਹ ਵਿਕ ਰਿਹਾ ਪੰਜਾਬ ਦੇ ਵਿੱਚ ਅਤੇ ਪੂਰੇ ਭਾਰਤ ਦੇ ਵਿੱਚ ਵੀ। ਤਰਾਸਦੀ ਤਾਂ ਇਹ ਹੈ ਬਈ ਇਸ ਰਸਾਇਣ ਦੀ ਵਰਤੋਂ ਹੁਣ ਮੂੰਗੀ ਦੇ ਉੱਪਰ ਵੀ ਹੋਣ ਲੱਗ ਪਈ ਅਤੇ ਮੂੰਗੀ ਨੂੰ ਇੱਕਦਮ ਸੁਕਾਉਣ ਵਾਸਤੇ ਇਹਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਮੁੜ ਕੇ ਇਸ ਨੂੰ ਮਸ਼ੀਨ ਦੁਆਰਾ ਵੱਢਿਆ ਜਾਂਦਾ। ਹਾਲਾਂਕਿ ਭਾਰਤ ਸਰਕਾਰ ਨੇ ਇਸ ਦੇ ਉੱਪਰ ਅੰਸ਼ਿਕ ਬੈਨ ਵੀ ਲਾਇਆ ਹੋਇਆ। ਉਹ ਬੈਨ ਕਿਵੇਂ ਲਾਇਆ ਹੋਇਆ, ਇਹਦੇ ਕੀ ਨੁਕਸਾਨ ਨੇ, ਇਹਨੂੰ ਕੈਂਸਰ ਕਾਰਕ ਵੀ ਕਿਹਾ ਜਾਂਦਾ, ਉਹ ਸਾਰੀਆਂ ਗੱਲਾਂ ਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ ਅਤੇ ਇਹਦਾ ਨੁਕਸਾਨ ਕੀ ਹੈ ਜਾਂ ਕਿਉਂ ਬੈਨ ਕੀਤਾ, ਉਹ ਸਾਰੀ ਗੱਲਬਾਤ ਵੀ ਆਪਾਂ ਕਰਾਂਗੇ। ਤਾਂ ਪਹਿਲਾਂ ਤਾਂ ਆਪਾਂ ਮੂੰਗੀ ਦੀ ਵੀਡੀਓ ਮੈਂ ਸਾਡੇ ਪਿੰਡ ਦੇ ਖੇਤਾਂ 'ਚੋਂ, ਸਾਡੇ ਦੁਆਲੇ ਦੇ ਖੇਤਾਂ 'ਚੋਂ ਹੀ ਬਣਾਈ ਹੈ ਅਤੇ ਇਹਦੀ ਵਰਤੋਂ ਕਿੰਨੇ ਧੜੱਲੇ ਦੇ ਨਾਲ ਮੂੰਗੀ ਦੇ ਉੱਪਰ ਹੋ ਰਹੀ ਹੈ ਅਤੇ ਉਹੀ ਮੂੰਗੀ ਅਸੀਂ ਬਾਜ਼ਾਰ 'ਚੋਂ ਲੈ ਕੇ ਜਾਂ ਆਪ ਵੀ ਵੱਢ ਕੇ ਖਾ ਰਹੇ ਹਾਂ। Down to earth magazine the report ਹੈ ਕਿ ਇਸ ਦੀ ਵਰਤੋਂ ਨੂੰ ਰਿਸਟ੍ਰਿਕਟ ਨਾ ਕਰਕੇ ਬੈਨ ਕਿਉਂ ਕਰ ਦੇਣਾ ਚਾਹੀਦਾ, ਉਸ ਦੇ ਬਾਰੇ, ਇਸ ਰਿਪੋਰਟ ਬਾਰੇ ਆਪਾਂ ਗੱਲ ਕਰਦੇ ਹਾਂ, ਜਿਹਦੇ ਵਿੱਚ ਸਾਰਾ ਕੁਛ ਹੀ ਆ ਜਾਊਗਾ। ਤਾਂ ਭਾਰਤ ਸਰਕਾਰ ਨੇ ਗਲਾਈਫੋਸੇਟ ਦੀ ਵਰਤੋਂ ਨੂੰ ਸੀਮਿਤ ਕੀਤਾ, ਪਰੰਤੂ ਇਸ ਨੂੰ ਪੂਰੀ ਤਰ੍ਹਾਂ ਬੈਨ ਨਹੀਂ ਕੀਤਾ ਅਤੇ ਇਸ ਬਾਬਤ 21 ਅਕਤੂਬਰ 2022 ਦੇ ਵਿੱਚ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਇਸ ਰਿਪੋਰਟ ਮੁਤਾਬਕ ਕੇਰਲਾ ਦੀ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਇਸ ਗਲਾਈਫੋਸੇਟ ਦੇ ਉੱਪਰ ਖੋਜ ਕੀਤੀ ਗਈ ਅਤੇ ਇਸ ਦੇ ਬੁਰੇ ਪ੍ਰਭਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਕਿ ਇਸ ਦੇ ਉੱਪਰ ਪੂਰੀ ਤਰੀਕੇ ਨਾਲ ਪਾਬੰਦੀ ਲਾ ਦੇਣੀ ਚਾਹੀਦੀ ਹੈ, ਪਰੰਤੂ ਸਰਕਾਰ ਵੱਲੋਂ ਇਸ ਉੱਤੇ ਹਾਲੇ ਪੂਰਨ ਪਾਬੰਦੀ ਨਾ ਲਾ ਕੇ ਇਸ ਦੀ ਵਰਤੋਂ ਨੂੰ ਰਿਸਟ੍ਰਿਕਟ ਕੀਤਾ ਗਿਆ। ਲਗਭਗ 35 ਕਿਸਮ ਦੇ ਬ੍ਰਾਂਡਾਂ ਦੇ ਨਾਂ ਦੇ ਉੱਪਰ ਗਲਾਈਫੋਸੇਟ ਨੂੰ ਵੇਚਿਆ ਜਾ ਰਿਹਾ ਹੈ ਅਤੇ ਜਿਸ ਦੇ ਵਿੱਚ ਵੱਖ-ਵੱਖ ਬ੍ਰਾਂਡ ਨੇ, ਜਿਨ੍ਹਾਂ ਦੇ ਵਿੱਚ ਰਾਊਂਡ ਅਪ ਸਾਡੇ ਕੋਲ ਇੱਕ ਬਹੁਤ ਹੀ ਪ੍ਰਚਲਿਤ ਬ੍ਰਾਂਡ ਹੈ। ਅਤੇ ਇਹਦੀ ਵਰਤੋਂ ਦੀ ਜਿਹੜੀ ਛੋਟ ਹੈ ਉਹ ਕਿੱਥੇ ਦਿੱਤੀ ਗਈ ਹੈ, ਉਸ ਬਾਰੇ ਆਪਾਂ ਗੱਲ ਕਰਦੇ ਹਾਂ। ਭਾਰਤ ਸਰਕਾਰ ਵੱਲੋਂ ਇਸ ਦੀ ਵਰਤੋਂ ਕੇਵਲ ਉਹਨਾਂ ਰਾਜਾਂ ਵਿੱਚ ਹੀ ਕੀਤੀ ਜਾ ਸਕਦੀ ਹੈ ਜਿੱਥੇ ਕਿ ਚਾਹ ਦੀ ਖੇਤੀ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਅਸਾਮ, ਵੈਸਟ ਬੰਗਾਲ, ਤਾਮਿਲਨਾਡੂ ਅਤੇ ਕੇਰਲਾ, ਇਹਨਾਂ ਰਾਜਾਂ ਨੂੰ ਛੱਡ ਕੇ ਬਾਕੀ ਸਾਰੇ ਰਾਜਾਂ ਦੇ ਵਿੱਚ ਇਸ ਸਾਲਟ ਦੇ ਉੱਪਰ ਜਾਂ ਇਸ ਰਸਾਇਣ ਦੇ ਉੱਪਰ ਪਾਬੰਦੀ ਲਾਈ ਗਈ ਹੈ। ਤੇ ਇਸ ਦੇ ਉਲਟ ਅਸੀਂ ਜਾਣਦੇ ਹਾਂ ਵੀ ਇਸ ਦੀ ਵਰਤੋਂ ਜਿਨ੍ਹਾਂ ਰਾਜਾਂ ਦੇ ਵਿੱਚ ਇਸ ਦੀ ਪਾਬੰਦੀ ਹੈ, ਉਹਨਾਂ ਰਾਜਾਂ ਦੇ ਵਿੱਚ ਵੀ ਬੜੇ ਧੜੱਲੇ ਨਾਲ ਹੋ ਰਹੀ ਹੈ। ਤੇ ਆਹ ਅੱਗੇ ਆਪਾਂ ਇੱਕ ਗ੍ਰਾਫ ਦੇਖਦੇ ਹਾਂ ਜਿਸ ਤੋਂ ਇਹ ਕਲੀਅਰ ਹੋ ਜਾਂਦਾ ਬਈ ਭਾਰਤ ਦੇ ਸਾਰੇ ਰਾਜਾਂ ਦੇ ਵਿੱਚ ਹੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼। ਆਹ ਇੱਕ ਗ੍ਰਾਫ ਹੈ ਜਿਹਦੇ ਵਿੱਚ ਸਾਰੇ ਰਾਜਾਂ ਦੇ ਵਿੱਚ ਇਸ ਦੀ ਵਰਤੋਂ ਦਿਖਾਈ ਗਈ ਹੈ। ਯੂਪੀ ਦੇ ਵਿੱਚ ਇਕੱਲੇ ਦੇ ਵਿੱਚ ਹੀ 80% ਤੋਂ ਵੱਧ ਗਲਾਈਫੋਸੇਟ ਦੀ ਵਰਤੋਂ ਕੀਤੀ ਜਾਂਦੀ ਹੈ, ਜਦੋਂ ਕਿ ਬਾਕੀ ਸਾਰੇ ਰਾਜਾਂ ਦੇ ਵਿੱਚ ਇਸ ਦੀ ਕੁੱਲ ਖਪਤ 20% ਦੇ ਨੇੜੇ ਹੈ। ਹਾਲਾਂਕਿ ਆਪਾਂ ਜਾਣਦੇ ਹੀ ਹਾਂ, ਲੀਗਲ ਜਾਂ ਇਲੀਗਲ ਤਰੀਕੇ ਨਾਲ ਪੰਜਾਬ, ਹਰਿਆਣਾ ਤੇ ਹੋਰ ਸਾਰੇ ਰਾਜਾਂ ਦੇ ਵਿੱਚ ਵੀ ਇਹਦੀ ਵਰਤੋਂ ਬੜੇ ਖੁੱਲ੍ਹੇ ਤਰੀਕੇ ਨਾਲ ਹੋ ਰਹੀ ਹੈ। ਤੇ ਅਸਲ ਜਿਹੜੀ ਫਿਗਰ ਹੈ ਉਹ ਜਾਂ ਅਸਲ ਜਿਹੜੇ ਅੰਕੜੇ ਨੇ ਉਹ ਰਾਜਾਂ ਦੁਆਰਾ ਸੈਂਟਰ ਨੂੰ ਮੁਹੱਈਆ ਵੀ ਨਹੀਂ ਕਰਵਾਏ ਗਏ ਬਈ ਕਿੰਨੀ ਵਰਤੋਂ ਇਸ ਦੀ ਇੱਕ ਰਾਜ ਦੇ ਵਿੱਚ ਹੋ ਰਹੀ ਹੈ। ਤੇ ਹੁਣ ਆਪਾਂ ਆਉਂਦੇ ਹਾਂ ਵੀ ਇਹ ਖਤਰਨਾਕ ਕਿਉਂ ਹੈ। ਇਸ ਦੀ ਵਰਤੋਂ ਤਾਂ ਆਪਾਂ ਕਰ ਰਹੇ ਹਾਂ, ਪਰ ਇਹਦੇ ਆਪਾਂ ਨੂੰ ਕੀ ਖਮਿਆਜੇ ਭੁਗਤਣੇ ਪੈ ਸਕਦੇ ਨੇ। ਤਾਂ ਕੇਰਲਾ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਤੇ ਕੇਰਲ ਸਰਕਾਰ ਵੱਲੋਂ ਜਿਹੜੀਆਂ ਖੋਜਾਂ ਕੀਤੀਆਂ ਗਈਆਂ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਫਰੂਟਸ ਤੇ ਵੈਜੀਟੇਬਲਸ, ਯਾਨੀ ਕਿ ਫਲਾਂ ਤੇ ਸਬਜ਼ੀਆਂ ਦੇ ਵਿੱਚ ਜਿਹੜੀ ਗਲਾਈਫੋਸੇਟ ਹੈ, ਇਸ ਦੀ ਮਾਤਰਾ ਬਿਮਾਰ ਜਾਂ ਬਿਮਾਰੀ ਦੇ ਲੱਛਣ ਦਰਸਾਉਣ ਦੇ ਪੱਧਰ ਤੋਂ ਕਿਤੇ ਵੱਧ ਪਾਈ ਗਈ ਹੈ। ਇਸ ਤੋਂ ਇਲਾਵਾ ਗੰਡੋਇਆਂ ਦੀ ਪਾਪੂਲੇਸ਼ਨ, ਜਨਸੰਖਿਆ ਨੂੰ ਘਟਾਉਣ ਦੇ ਵਿੱਚ ਵੀ, ਜਾਂ ਗੰਡੋਏ ਜਿਨ੍ਹਾਂ ਨੂੰ ਅਸੀਂ ਕਿਸਾਨ ਦਾ ਮਿੱਤਰ ਕਹਿੰਦੇ ਹਾਂ, ਕਿਉਂਕਿ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਦੇ ਵਿੱਚ ਉਹ ਸਾਡੀ ਮਦਦ ਕਰਦੇ ਨੇ, ਤੇ ਗੰਡੋਇਆਂ ਨੂੰ ਖਤਮ ਕਰਨ ਦੇ ਵਿੱਚ ਵੀ ਗਲਾਈਫੋਸੇਟ ਦਾ ਬਹੁਤ ਵੱਡਾ ਹੱਥ ਹੈ। ਤੇ ਇਸ ਤੋਂ ਇਲਾਵਾ ਹਨੀ ਬੀਜ਼, ਮਖਿਆਲ ਦੀਆਂ ਮੱਖੀਆਂ, ਜੇ ਉਹ ਵੀ ਲਗਾਤਾਰ ਇਸ ਦੇ ਐਕਸਪੋਜ਼ਰ 'ਚ ਰਹਿੰਦੀਆਂ ਨੇ ਜਾਂ ਜਿੱਥੇ ਅਸੀਂ ਇਹਨੂੰ ਕਰਦੇ ਹਾਂ ਉੱਥੇ ਉਹ ਆ ਕੇ ਉਹ ਨੇੜੇ ਦੇ ਇਲਾਕੇ ਤੋਂ ਸ਼ਹਿਦ ਚੂਸਦੀਆਂ ਨੇ, ਫੁੱਲਾਂ ਦਾ ਰਸ ਪੀਂਦੀਆਂ ਨੇ, ਤਾਂ ਉਹਨਾਂ ਦੇ ਵਿੱਚ ਵੀ ਬਿਮਾਰ ਹੋਣ ਦਾ ਖਦਸ਼ਾ ਹੈ ਤੇ ਉਹਨਾਂ ਦੀ ਜਨਸੰਖਿਆ ਨੂੰ ਵੀ ਇਸ ਗਲਾਈਫੋਸੇਟ ਤੋਂ ਖਤਰਾ ਹੈ। 2015 ਦੇ ਵਿੱਚ ਫਰਾਂਸ ਦੇ ਵਿੱਚ ਵੀ ਇੱਕ ਖੋਜ ਕੀਤੀ ਗਈ, ਜਿਸ ਤੋਂ ਇਹ ਸਿੱਧ ਹੋਇਆ ਕਿ ਗਲਾਈਫੋਸੇਟ ਮਨੁੱਖ ਦੇ ਵਿੱਚ ਕੈਂਸਰ ਦਾ ਕਾਰਨ ਵੀ ਹੈ, ਜਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਇਹ ਇੱਕ ਕੈਂਸਰ ਕਾਰਕ ਰਸਾਇਣ ਹੈ। ਤੇ ਇਸੇ ਤਰ੍ਹਾਂ ਦੇ ਹਾਨੀਕਾਰਕ ਪ੍ਰਭਾਵ ਬੈਂਗਲੁਰੂ ਦੀ ਇੱਕ ਏਜੰਸੀ ਨੇ ਵੀ ਦਰਸਾਏ ਨੇ। ਤੇ ਇਹਦੇ ਨਾਲ ਹੀ ਯੂਰਪੀਅਨ ਕੈਮੀਕਲ ਏਜੰਸੀ, ਉਸਨੇ ਵੀ ਇਸ ਦਾ ਖਤਰਾ ਮਨੁੱਖ ਅਤੇ ਪਾਣੀ ਵਾਲੇ ਜੀਵਾਂ ਨੂੰ ਦੱਸਿਆ। ਇਹਦੇ ਖਤਰੇ ਨੂੰ ਦੇਖਦੇ ਹੋਏ 35 ਦੇਸ਼ਾਂ ਨੇ ਇਸ ਦੇ ਉੱਪਰ ਪਾਬੰਦੀ ਲਾਈ ਹੈ।
ਤੇ ਭਾਰਤ ਦੇ ਵਿੱਚ ਵੀ, ਕਿਉਂਕਿ ਇੱਥੇ ਬਹੁਤ ਸਾਰੇ ਰਾਜਾਂ ਦੇ ਵਿੱਚ ਚਾਹ ਦੀ ਖੇਤੀ ਹੁੰਦੀ ਹੈ ਤੇ ਇਸ ਕਰਕੇ ਉਹਨਾਂ ਰਾਜਾਂ ਦੀ ਆੜ ਦੇ ਵਿੱਚ ਬਾਕੀ ਰਾਜਾਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾ ਰਹੀ ਹੈ। ਤੇ ਹੱਦ ਤਾਂ ਉਸ ਵੇਲੇ ਆ ਜਦੋਂ ਅਸੀਂ ਮੂੰਗੀ ਵਰਗੀਆਂ ਫਸਲਾਂ ਦੇ ਉੱਪਰ ਇਸ ਦੀ ਵਰਤੋਂ ਕਰਦੇ ਹਾਂ ਤੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੂੰ ਅਸੀਂ ਘਰ ਘਰ ਵੰਡਦੇ ਹਾਂ। ਅੰਤ ਦੇ ਵਿੱਚ ਮੈਗਜ਼ੀਨ ਵੱਲੋਂ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਕੀਤੀ ਗਈ ਹੈ ਕਿ ਇਸ ਦੇ ਉੱਪਰ ਪੂਰਨ ਰੂਪ ਪਾਬੰਦੀ ਹੋਣੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਅਤੇ ਹੋਰ ਜੀਵ ਜੰਤੂਆਂ ਨੂੰ ਇਸ ਦੇ ਖਤਰਿਆਂ ਤੋਂ ਬਚਾਇਆ ਜਾ ਸਕੇ। ਬਾਕੀ ਜਿਨ੍ਹਾਂ ਵੀਰਾਂ ਨੇ ਬਿਨਾਂ ਸਪਰੇਅ ਤੋਂ ਮੂੰਗੀ ਵੱਢੀ ਹੈ ਤੇ ਇਸ ਦੀ ਕਾਸ਼ਤ ਕੀਤੀ ਹੈ, ਉਹਨਾਂ ਨੂੰ ਸਲਾਮ। ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।